ਤਾਂ 47 ਤੋਂ ਪਹਿਲਾਂ ਬਹੁਤ ਸਾਰਾ ਨੈਟਵਰਕ ਜਿਹੜਾ ਅੰਗਰੇਜ਼ਾਂ ਨੇ ਨਹਿਰਾਂ ਦਾ ਬਣਾਇਆ ਸੀ, ਉਹਦੇ ਵਿੱਚ ਜਿਹੜਾ ਚੜ੍ਹਦਾ ਪਾਸਾ, ਜਿਹੜਾ ਵੰਡ ਹੋਈ, ਜਿਹੜਾ ਆਪਣੇ ਵਾਲਾ ਪਾਸਾ ਆਇਆ, ਉਹਦੇ 'ਚ ਇੱਕ ਤਾਂ ਸਰਹੰਦ ਕਨਾਲ ਸਿਸਟਮ ਜਿਹੜਾ ਰੋਪੜ ਤੋਂ ਨਿਕਲਦਾ ਹੈ ਸਤਲੁਜ ਦਰਿਆ 'ਚੋਂ, ਉਹ ਇਕੱਲਾ ਪੁਰਾਣਾ ਸੀਗਾ। ਇੱਕ ਜਿਹੜੇ ਦੂਜਾ ਹੈੱਡਵਰਕ ਸੀ ਆਪਣਾ, ਆਪਾਂ ਫਿਰੋਜ਼ਪੁਰ ਬੈਠੇ ਹਾਂ ਹੁਸੈਨੀ ਵਾਲਾ, ਇੱਥੋਂ ਦੋ ਨਹਿਰਾਂ ਨਿਕਲਦੀਆਂ ਸੀ, ਇੱਕ ਈਸਟਰਨ ਕਨਾਲ ਤੇ ਦੂਜੀ ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦੀ ਸੀ ਗੰਗ ਕਨਾਲ, ਤੇ ਇੱਕ ਅੱਪਰ ਬਾਰੀ ਬਿਸਤ ਕਨਾਲ ਸੀਗੀ, ਦੁਆਬ ਕਨਾਲ। ਇਹ ਤਕਰੀਬਨ ਤਿੰਨ ਚਾਰ ਸੀ, ਤਿੰਨਾਂ ਚਾਰਾਂ ਚੋਂ ਇੱਕ ਤਾਂ ਰਾਜਸਥਾਨ ਨੂੰ ਚਲੀ ਗਈ, ਤਿੰਨ ਹੀ ਪੰਜਾਬ ਦੇ ਵਿੱਚ ਸੀਗੀਆਂ। ਤਾਂ ਜ਼ਿਆਦਾ ਪਾਣੀ ਜਿਹੜਾ ਸਤਲੁਜ ਦਾ, ਬਿਆਸ ਦਾ ਇਕੱਠਾ ਹੋ ਕੇ ਅਖੀਰ ਤੇ ਸੁਲੇਮਾਨਕੀ ਹੈੱਡਵਰਕਸ ਤੋਂ ਬਹਾਵਲਪੁਰ ਦੇ ਏਰੀਏ ਨੂੰ, ਉੱਥੋਂ ਤਿੰਨ ਨਹਿਰਾਂ ਨਿਕਲਦੀਆਂ ਸੀਗੀਆਂ ਅੱਡੋ ਅੱਡ ਸੁਲੇਮਾਨਕੀ ਤੋਂ। ਉਹ ਜਿਹੜਾ ਆਪਾਂ ਕਹਿੰਦੇ ਬਾਰ ਆਬਾਦ ਕੀਤੇ ਜਾਂ ਜਿਹੜਾ ਕੀਤੇ, ਉਸ ਏਰੀਏ 'ਚੋਂ ਪਾਣੀ ਜਾ ਰਿਹਾ ਸੀਗਾ। ਹੁਣ 47 ਦੀ ਵੰਡ ਹੋ ਗਈ ਤਾਂ ਜਿਹੜਾ ਪਾਣੀ ਦਾ ਨੈਚੁਰਲ ਫਲੋ ਸੀ, ਕਿਉਂਕਿ ਇਹ ਦਰਿਆਵਾਂ ਦਾ ਜਿਹੜੇ ਪੰਜਾਬ ਨੂੰ ਆਏ, ਉਹਨਾਂ ਦਾ ਐਂਡ ਪਾਕਿਸਤਾਨ 'ਚ ਹੁੰਦਾ ਸੀ। ਤਾਂ ਉਸ ਟਾਈਮ ਫਿਰ ਇਹਨਾਂ ਦਾ ਜਿਹੜਾ ਰੌਲਾ ਪਿਆ, ਉਹਦੀ ਸੰਧੀ ਹੋਈ। ਤਾਂ ਮੋਟੀ ਮੋਟੀ ਉਹ ਗਿਣੀਏ ਤਾਂ ਜਿਹੜੇ ਤਿੰਨ ਦਰਿਆ ਚੜ੍ਹਦੇ ਵਾਲੇ ਸੀ ਆਪਣਾ ਸਤਲੁਜ, ਬਿਆਸ ਤੇ ਰਾਵੀ, ਉਹ ਪੰਜਾਬ ਦੇ ਇੱਧਰਲੇ ਹਿੱਸੇ ਆ ਗਏ, ਤੇ ਜਿਹੜੇ ਤਿੰਨ ਦਰਿਆ ਦੂਜੇ ਪਾਸੇ ਸੀ, ਚਨਾਬ, ਜੇਹਲਮ ਤੇ ਸਿੰਧ, ਉਹ ਪਾਕਿਸਤਾਨ ਵਾਲੇ ਪਾਸੇ ਆ ਗਏ।